ਦੇਸ਼ ਦੇ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ CAA ਨੂੰ ਲੈ ਕੇ ਬੀਤੀ ਰਾਤ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਤੇ ਪੂਰੇ ਦੇਸ਼ ਦੇ ਵਿੱਚ ਇਹ ਲਾਗੂ ਹੋ ਗਿਆ ਹੈ। ਤਾਂ ਹੁਣ ਭਾਰਤ ਦੇ ਵਿੱਚ ਪਾਕਿਸਤਾਨ, ਬੰਗਲਾਦੇਸ਼ ਤੇ ਅਫਗਾਨਿਸਤਾਨ ਤੋਂ ਆਉਣ ਵਾਲੇ ਹਿੰਦੂ, ਸਿੱਖ, ਈਸਾਈ, ਜੈਨੀ, ਪਾਰਸੀ ਜਿਹੜੇ ਨੇ, ਇਹ ਕਮਿਊਨਿਟੀ ਦੇ ਜਿਹੜੇ ਲੋਕ ਨੇ, ਜਿਹੜੇ ਭਾਰਤ ਦੇ ਵਿੱਚ ਆ ਕੇ 2014 ਤੋਂ ਪਹਿਲਾਂ ਵਸੇ ਹੋਏ ਸੀ, ਇਹਨਾਂ ਨੂੰ ਨਾਗਰਿਕਤਾ ਦੇਣ ਦਾ ਰਾਹ ਪੱਧਰਾ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਇਸ ਵਕਤ ਅਸੀਂ ਜਹਾਜ਼ਗੜ੍ਹ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਹੜੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚੋਂ ਹਿਜਰਤ ਕਰਕੇ ਇੱਥੇ ਆ ਕੇ ਵਸੇ ਸੀ ਤੇ ਇੱਥੇ ਆ ਕੇ ਆਪਣੀ ਰੋਜ਼ੀ ਰੋਟੀ ਜਿਹੜੀ ਸੀ ਉਹ ਚਲਾ ਰਹੇ ਸੀ। ਤਸਵੀਰਾਂ ਅੰਮ੍ਰਿਤਸਰ ਦੇ ਜਹਾਜ਼ਗੜ੍ਹ ਦੀਆਂ ਨੇ ਔਰ ਮੇਰੇ ਪਿੱਛੇ ਜਿੰਨੀਆਂ ਵੀ ਤਮਾਮ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੁਕਾਨਾਂ ਦੇ ਵਿੱਚ ਜਿਹੜੇ ਆਪਣੇ ਕਾਰੋਬਾਰ ਕਰਨ ਵਾਲੇ ਉਹ ਲੋਕ ਨੇ। ਜਿਵੇਂ ਇਹ 1C ਦੁਕਾਨ ਹੈ, ਇਸ ਦੇ ਓਨਰ ਸ਼ਿਵ ਨੇ। ਲੰਬੇ ਸਮੇਂ ਤੋਂ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਰਹੇ ਹਾਂ ਔਰ ਇਹਨਾਂ ਨੇ ਹਮੇਸ਼ਾ ਹੀ ਨਾਗਰਿਕਤਾ ਦੇਣ ਦਾ ਮੁੱਦਾ ਜਿਹੜਾ ਉਠਾਇਆ ਸੀ। ਪ੍ਰੀਤਮ ਹੁਣੀ ਆ, ਇਹਨਾਂ ਦੀ ਦੁਕਾਨ ਇਸ ਪਾਸੇ ਹੈ, ਤਾਂ ਇਹ ਵੀ ਇੱਥੇ ਸਪੇਅਰ ਪਾਰਟਸ ਦਾ, ਟਾਇਰਾਂ ਦਾ ਜਿਹੜਾ ਕੰਮ ਹੈ ਇੱਥੇ ਕਰਦੇ ਨੇ। ਔਰ ਜਹਾਜ਼ਗੜ੍ਹ ਦੇ ਵਿੱਚ ਤਮਾਮ ਅਜਿਹੀਆਂ ਦੁਕਾਨਾਂ, ਤਕਰੀਬਨ 20 ਦੇ ਕਰੀਬ ਅਜਿਹੀਆਂ ਦੁਕਾਨਾਂ ਨੇ ਔਰ ਅੰਮ੍ਰਿਤਸਰ ਦੇ ਵਿੱਚ ਸੈਂਕੜੇ ਪਰਿਵਾਰ ਅਜਿਹੇ ਨੇ, ਜਿਵੇਂ ਸਰਦਾਰ ਗੁਰਮੀਤ ਸਿੰਘ ਹੁਣੀ ਇੱਥੇ ਰਹਿੰਦੇ ਨੇ, ਜਿਹੜੇ ਮਨਜੀਤ ਸਿੰਘ ਜਿਹੜੇ ਨੇ ਉਹ ਵੀ ਇੱਥੇ ਜਹਾਜ਼ਗੜ੍ਹ ਦੇ ਵਿੱਚ ਰਹਿੰਦੇ ਨੇ, ਸਰਦਾਰ ਪ੍ਰੀਤਮ ਸਿੰਘ ਹੁਣੀ, ਸਰਨ ਸਿੰਘ ਹੁਣੀ, ਤੇਜਿੰਦਰ ਸਿੰਘ ਔਰ ਤਮਾਮ ਪਰਿਵਾਰ ਅਜਿਹੇ ਨੇ ਤੇ ਜਹਾਜ਼ਗੜ੍ਹ ਦੇ ਵਿੱਚ ਜਿਹੜਾ ਸਪੇਅਰ ਪਾਰਟਸ ਦਾ ਜਿਹੜਾ ਕੰਮ ਇਸ ਜਗ੍ਹਾ ਦੇ ਉੱਤੇ ਕਰਦੇ ਨੇ। ਔਰ ਇਸ ਜਗ੍ਹਾ ਦੇ ਉੱਤੇ ਲੰਬੇ ਸਮੇਂ ਤੋਂ ਜਿਹੜਾ CAA ਲਾਗੂ ਹੋਇਆ ਸੀ, ਤਾਂ ਇਸ ਨੂੰ ਲੈ ਕੇ ਨਾਗਰਿਕਤਾ ਦੇ ਜਿਹੜੀ ਸੀ, ਹਾਲਾਂਕਿ ਭਾਰਤ ਦੇ ਵਿੱਚ ਰਹਿ ਰਹੇ ਸੀ ਔਰ ਇਹਨਾਂ ਨੂੰ ਇੱਥੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ, ਮਿਹਨਤ ਕਰਦੇ ਨੇ ਔਰ ਵੱਖ-ਵੱਖ ਜਿਹੜੇ ਪਰਿਵਾਰਾਂ, ਵੱਖ-ਵੱਖ ਜਿਹੜੇ ਕਿੱਤਿਆਂ ਦੇ ਨਾਲ ਜੁੜੇ ਨੇ, ਕਿਉਂਕਿ ਦੇਸ਼ ਦੇ ਵਿੱਚ ਬੀਤੀ ਰਾਤ ਜਿਹੜਾ CAA ਲਾਗੂ ਹੋਇਆ ਤਾਂ ਇਸ ਦੇ ਨਾਲ ਇਹਨਾਂ ਨੂੰ ਜਿਹੜੀ ਨਾਗਰਿਕਤਾ ਦੇਣ ਦਾ ਜਿਹੜਾ ਰਾਹ ਇਹਨਾਂ ਦਾ ਪੱਧਰਾ ਹੋ ਗਿਆ। ਸਮੇਂ-ਸਮੇਂ ਤੇ ਇਹਨਾਂ ਨੇ ਮੰਗ ਉਠਾਈ ਸੀ, ਕਿਉਂਕਿ ਨਾਗਰਿਕਤਾ ਸੰਸ਼ੋਧਨ ਅਧੀਨਿਯਮ ਜਿਹੜਾ ਇਸ ਦੇ ਤਹਿਤ ਜਿਵੇਂ ਕਿ ਦੱਸਿਆ ਕਿ ਧਾਰਮਿਕ ਆਧਾਰ ਤੇ ਜਿਹੜੇ ਪ੍ਰਤਾੜਿਤ ਹੋ ਕੇ ਹਿੰਦੂ, ਸਿੱਖ, ਬੌਧ, ਜੈਨ, ਪਾਰਸੀ ਤੇ ਈਸਾਈ ਧਰਮ ਦੇ ਜਿਹੜੇ ਲੋਕ ਸੀ, ਇਹ ਇੱਥੋਂ ਭਾਰਤ ਦੇ ਵਿੱਚ ਆਏ ਸੀ। ਜੇ ਦਸਤਾਵੇਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਨਾਲ ਦਸਤਾਵੇਜ਼ ਜਿਹੜੇ ਨੇ ਪਾਸਪੋਰਟ, ਜਨਮ ਪ੍ਰਮਾਣ ਪੱਤਰ, ਵਿੱਦਿਅਕ ਪ੍ਰਮਾਣ ਪੱਤਰ ਜਾਂ ਉਹਨਾਂ ਦੀ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਲਾਇਸੈਂਸ, ਜ਼ਮੀਨ ਨਾਲ ਜੁੜੇ ਦਸਤਾਵੇਜ਼, ਤਾਂ ਇਸ ਬਾਰੇ ਜਿਹੜੇ ਸੀ ਪੰਜੀਕਰਨ, ਰਜਿਸਟ੍ਰੇਸ਼ਨ ਇਹਨਾਂ ਦੀ ਦਿਖਾ ਕੇ ਇਹ ਇਸ ਜਗ੍ਹਾ ਦੇ ਉੱਤੇ ਆਪਣਾ ਰਜਿਸਟ੍ਰੇਸ਼ਨ ਜਿਹੜੀ ਸੀ, ਜਿਹੜਾ ਇੱਥੇ ਨਾਗਰਿਕਤਾ ਲੈ ਸਕਦੇ ਨੇ। ਤਾਂ ਇਹ ਤਮਾਮ ਜਿਹੜੇ ਭਾਰਤ ਸਰਕਾਰ ਵੱਲੋਂ ਜਿਹੜੇ ਸੀ ਦਸਤਾਵੇਜ਼ ਇਹਨਾਂ ਨੂੰ, ਜਿਹੜੇ ਦਸਤਾਵੇਜ਼ ਦਿਖਾ ਕੇ ਇਹਨਾਂ ਨੂੰ ਮਿਲਣਾ ਸੀ, ਤਾਂ ਇਹ ਇੱਕ ਵੱਡੀ, ਅਸੀਂ ਇਹਨਾਂ ਪਰਿਵਾਰਾਂ ਨਾਲ ਵੀ ਗੱਲ ਕਰਾਂਗੇ, ਸ਼ਿਵ ਹੁਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਕਿਉਂਕਿ ਇਹਨਾਂ ਦੇ ਲਈ ਇੱਕ ਇਹ ਉਹ ਮੌਕਾ ਹੈ ਜਦੋਂ ਇਹਨਾਂ ਨੂੰ ਇਹ ਨਾਗਰਿਕਤਾ ਜਿਹੜੀ ਸੀ ਮਿਲੀ ਸੀ, ਨਾਗਰਿਕਤਾ ਹੁਣ ਜਿਹੜੀ ਮਿਲੇਗੀ ਤਾਂ ਇਸ ਦੇ ਨਾਲ ਇੱਕ ਖੁਸ਼ੀ ਦੀ ਲਹਿਰ ਹੈ, ਕਿਉਂਕਿ ਨਰਿੰਦਰ ਮੋਦੀ ਸਰਕਾਰ ਨੇ 2019 ਦੇ ਵਿੱਚ ਇਹ ਲਾਗੂ ਕਰ ਦਿੱਤਾ ਸੀ। CAA ਜਿਹੜਾ ਸੀ ਲੋਕ ਸਭਾ 'ਚ ਘੋਸ਼ਣਾ ਪੱਤਰ ਦੇ ਵਿੱਚ ਲਾਗੂ ਕਰਨ ਦਾ ਵਾਅਦਾ ਕੀਤਾ ਸੀ, ਤਾਂ ਇਸ ਨੂੰ ਬੀਤੀ ਰਾਤ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਹੈ। ਤੇ ਇਸ ਨੂੰ ਲੈ ਕੇ ਹੁਣ ਜਿਹੜੇ ਅਸੀਂ ਪਰਿਵਾਰਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦੇ ਮਨਾਂ ਦੇ ਵਿੱਚ ਕਿਸੇ ਜਿਹੜੇ ਕਿਸ ਤਰ੍ਹਾਂ ਦੇ ਉਹਨਾਂ ਦੇ ਮਾਹੌਲ ਹੈ, ਕਿਉਂਕਿ ਜੇ ਪੂਰੇ ਦੇਸ਼ ਦੀ ਗੱਲ ਕੀਤੀ ਜਾਵੇ ਤਾਂ 3 ਤੋਂ 4 ਕਰੋੜ ਦੇ ਕਰੀਬ ਜਿਹੜੇ ਸ਼ਰਨਾਰਥੀ ਨੇ, ਜਿਹੜੇ ਖਾਸ ਤੌਰ ਤੇ ਬੰਗਲਾਦੇਸ਼ ਦੇ ਵਿੱਚੋਂ ਜਿਹੜੇ ਆਏ ਸੀ, ਤਾਂ ਉਹ ਬੰਗਾਲ ਵਾਲੇ ਪਾਸੇ, ਅਸਾਮ ਵਾਲੇ ਪਾਸੇ ਰਹਿੰਦੇ ਨੇ। ਪਾਕਿਸਤਾਨ ਤੋਂ ਜਿਹੜੇ ਹਿਜਰਤ ਕਰਕੇ ਆਏ ਸੀ, ਉਹ ਪੰਜਾਬ, ਹਰਿਆਣਾ, ਦਿੱਲੀ ਦੇ ਵਿੱਚ ਜਿਹੜੇ ਇੱਥੇ ਰਹਿੰਦੇ ਸੀ। ਤਾਂ ਅਜਿਹੇ ਤਮਾਮ ਅਸੀਂ ਦੁਕਾਨਦਾਰਾਂ ਦੇ ਨਾਲ ਜਿਹੜੀ ਆ ਇੱਥੇ ਗੱਲਬਾਤ ਕਰਾਂਗੇ ਔਰ ਉਹਨਾਂ ਦੇ ਕੀ ਵਿਚਾਰ ਨੇ, ਉਹਨਾਂ ਦੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਤਾਂ ਅੰਮ੍ਰਿਤਸਰ ਦੇ ਜਿਹੜੇ ਜਹਾਜ਼ਗੜ੍ਹ ਦੇ ਵਿੱਚ ਇਹ ਲੋਕ ਇਹਨਾਂ ਦਾ ਮੂੰਹ ਮਿੱਠਾ ਕਰਵਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਇੱਥੇ ਉਹਨਾਂ ਪਰਿਵਾਰਾਂ ਦਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਸੀਨੀਅਰ ਆਗੂ ਨੇ ਅਮਨ ਐਰੀ ਜੀ, ਸੰਧੂ ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਨੇ। ਤਾਂ ਇੱਕ ਖੁਸ਼ੀ ਦਾ ਮੌਕਾ ਹੈ, ਅਸੀਂ ਇਹਨਾਂ ਪਰਿਵਾਰਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭਾਜਪਾ ਦੇ, ਕਿਉਂਕਿ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਲਗਾਇਆ, ਸ਼ਿਵ ਹੋਣੀ ਲੰਬੇ ਸਮੇਂ ਤੋਂ ਇੱਥੇ ਦੁਕਾਨ ਜਿਹੜੀ ਕਰ ਰਹੇ ਸੀ। ਸਭ ਤੋਂ ਪਹਿਲਾਂ ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ, CAA ਲਾਗੂ ਹੋ ਗਿਆ, ਕਿੰਨਾ ਕੁ ਵੱਡਾ ਇਹਨਾਂ ਲੋਕਾਂ ਦੇ, ਕਿਉਂਕਿ ਲੰਬੇ ਸਮੇਂ ਤੋਂ ਮੰਗ ਸੀ, ਹਿਜਰਤ ਕਰਕੇ ਆਏ ਸੀ।
ਦੇਖੋ, ਅੱਜ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ।
ਆਜੋ ਅੱਗੇ ਆਜੋ, ਕੋਈ ਨਹੀਂ, ਕਰ ਲਓ, ਲੈ ਲੈਣਾ ਤੁਹਾਨੂੰ।
ਅੱਜ ਮੇਰੇ ਨਾਲ ਸਾਡੇ ਮੰਡਲ ਅਧਿਅਕਸ਼ ਮੋਨੂ ਮਹਾਜਨ ਜੀ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਬੜੇ ਸੀਨੀਅਰ ਲੀਡਰ ਤੇ ਕੌਂਸਲਰ ਅਮਨ ਨੇਰੀ ਜੀ।
ਜੀ ਜੀ
ਅੱਜ ਅਸੀਂ ਇਹਨਾਂ ਪਰਿਵਾਰ ਜੋ ਕਿ ਦਸੰਬਰ 2014 ਤੋਂ ਪਹਿਲੋਂ ਇੱਥੋਂ ਅਫਗਾਨਿਸਤਾਨ, ਪਾਕਿਸਤਾਨ ਤੇ ਬੰਗਲਾਦੇਸ਼ ਤੋਂ ਇੱਥੇ ਆਏ ਸੀ, ਇਹ ਤੇ ਉਹ ਪਰਿਵਾਰ ਨੇ ਜਿਹੜੇ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨਾਲ ਅਸੀਂ ਖੁਸ਼ੀ ਸਾਂਝੀ ਕਰਨ ਆਏ ਆ, ਕਿਉਂਕਿ ਇਹ ਉਹ ਵਿਅਕਤੀ ਸੀ ਜਿਹੜੇ ਹਮੇਸ਼ਾ ਸਾਡੇ ਇਹਨਾਂ ਦੀ ਡਿਮਾਂਡ ਸੀ ਸਾਡੇ ਕੋਲੋਂ ਕਿ ਸਾਡੇ ਪ੍ਰਧਾਨ ਮੰਤਰੀ, ਸਾਡੀ ਕੇਂਦਰ ਦੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹ ਉਹਨਾਂ ਦੇ ਨੇਤਰਤਵ 'ਚ ਜਿੱਥੇ ਸਾਡੇ ਪ੍ਰਧਾਨ ਮੰਤਰੀ ਨੇ ਸਾਡੇ ਹਰ ਵਰਗ ਦਾ ਸੋਚਿਆ, ਉੱਥੇ ਸਾਡੇ ਜਿਹੜੇ NRI ਭਰਾ ਵਾ ਉਹਨਾਂ ਦਾ ਵੀ ਕੱਦ ਬੜਾ ਉੱਚਾ ਹੋਇਆ ਸਾਰੇ ਵਿਸ਼ਵ ਦੇ ਵਿੱਚ। ਤੇ ਕਿਉਂਕਿ ਸਾਡਾ ਦੇਸ਼ ਉਹਨਾਂ ਦੇ ਨੇਤਰਤਵ ਵਿੱਚ ਵਿਸ਼ਵ ਗੁਰੂ ਬਣਨ ਜਾ ਰਿਹਾ, ਤੇ ਇਹ ਲੋਕ ਜਿਹੜੇ ਵਿਚਾਰੇ ਉੱਥੋਂ ਪਲਾਇਨ ਕਰਕੇ ਹਿੰਦੁਸਤਾਨ ਆ ਗਏ ਸੀਗੇ, ਇਹਨਾਂ ਨੂੰ ਜਿਹੜੇ ਗੈਰ ਮੁਸਲਿਮ ਸਾਡੇ ਭਰਾ ਨੇ ਇਹਨਾਂ ਨੂੰ ਹਰ ਸਾਲ ਜਿਹੜੇ ਵੀਜ਼ਾ ਲੈਣਾ ਪੈਂਦਾ ਸੀ, ਜਿਹੜਾ ਸਾਡਾ ਇੱਕ ਬਹੁਤ ਹੀ ਜ਼ਰੂਰੀ ਦਸਤਾਵੇਜ਼ ਹੈ ਆਧਾਰ ਕਾਰਡ, ਉਹ ਨਹੀਂ ਸੀ ਬਣਦਾ, ਜਿਨ੍ਹਾਂ ਕਰਕੇ ਇਹਨਾਂ ਦੇ ਬੱਚਿਆਂ ਦੀਆਂ ਐਡਮਿਸ਼ਨਾਂ ਔਰ ਹਰ ਸਾਲ ਇਹਨਾਂ ਨੂੰ ਜਿੱਥੇ ਵੀ ਜਾਣਾ, ਕਿਉਂਕਿ ਆਧਾਰ ਕਾਰਡ ਅੱਜ ਕੱਲ੍ਹ ਹਰ ਵਾਸਤੇ ਬਹੁਤ ਜ਼ਰੂਰੀ ਹੋ ਗਿਆ, ਤੇ ਇਹਨਾਂ ਨੂੰ ਹਰ ਸਾਲ ਇੱਕ ਵੀਜ਼ਾ ਲੈਣਾ ਪੈਂਦਾ ਸੀ।
ਮੁਸ਼ਕਲ ਹੁੰਦੀ ਸੀ,
ਆਪਣੇ ਮੁਲਕ 'ਚ ਰਹਿ ਕੇ ਕਾਰੋਬਾਰ ਕਰਦਿਆਂ ਹੋਇਆਂ ਆਪਣੀ ਮਿੱਟੀ 'ਚ ਰਹਿ ਕੇ ਇਹਨਾਂ ਨੂੰ ਇੱਕ ਪਰਾਇਆਪਨ ਦਾ ਅਹਿਸਾਸ ਹੁੰਦਾ ਸੀਗਾ।
ਮਿਹਨਤ ਕਰਦੇ ਸੀਗੇ ਜਿੱਦਾਂ।
ਇਹ ਮਿਹਨਤਕਸ਼ ਲੋਕ ਨੇ, ਇਹਨਾਂ ਨੂੰ ਪਰਾਇਆਪਨ ਦਾ ਮਹਿਸੂਸ ਹੋ ਰਿਹਾ ਸੀ।
ਅਸੀਂ ਸੰਧੂ ਸਾਹਿਬ ਸ਼ਿਵ ਹੁਣਾਂ ਨਾਲ ਵੀ ਨਾਲ ਨਾਲ ਗੱਲ ਕਰਦੇ ਹਾਂ, ਹੈਰੀ ਸਾਹਿਬ ਦੇ ਵਿਚਾਰ। ਸ਼ਿਵ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ?
ਜੀ, ਅਸੀਂ ਬਹੁਤ ਥੈਂਕਫੁਲ ਆ ਮੋਦੀ ਸਰਕਾਰ ਦਾ ਕਿ ਇਹ ਜਿਹੜਾ ਕਿ ਬਿੱਲ ਪਾਸ ਹੋਇਆ, ਸਾਨੂੰ ਬਹੁਤ ਜ਼ਿਆਦਾ ਉਮੀਦਾਂ ਨੇ ਇਹਦੇ ਕੋਲ।
ਜੀ ਸਰ, ਤੁਸੀਂ ਕਦੋਂ ਤੋਂ ਆਏ ਸੀਗੇ, ਉਹ ਕਿਸ ਦੇਸ਼ ਤੋਂ ਆਏ ਸੀਗੇ ਜੀ?
ਅਸੀਂ 2005 ਤੇ ਪਾਕਿਸਤਾਨ ਪਿਸ਼ਾਵਰ ਤੋਂ ਆਏ ਹਾਂ ਇੱਥੇ।
ਪਿਸ਼ਾਵਰ ਤੋਂ ਆਏ ਸੀਗੇ।
ਜੀ।
ਕਿੰਨੇ ਪਰਿਵਾਰ ਆਏ ਸੀ ਤੁਹਾਡੇ ਨਾਲ ਜੀ?
ਜੀ, ਅਸੀਂ ਜਦੋਂ ਆਏ ਸੀ, ਨੀਅਰ ਅਬਾਊਟ ਸਾਡੇ ਲਾਗੇ ਕੋਈ 6-7 ਪਰਿਵਾਰ ਆਏ ਸੀ ਜਿਹੜੇ ਛੇਹਰਟੇ ਦੇ ਵਿੱਚ ਰਹਿ ਰਹੇ ਨੇ।
ਓਕੇ ਜੀ। ਸਰ, ਤੁਸੀਂ ਕਿਉਂ ਛੱਡ ਕੇ ਆਏ ਸੀ ਪਾਕਿਸਤਾਨ ਤੋਂ?
ਜੀ, ਕੁਝ ਮਾਹੌਲ ਠੀਕ ਨਹੀਂ ਸੀਗੇ ਉਧਰ, ਅੱਗੋਂ ਫਿਊਚਰ ਨਹੀਂ ਸੀਗਾ, ਸਾਡੇ ਹਿੰਦੂ ਜਾਂ ਸਿੱਖਾਂ ਲਈ ਫਿਊਚਰ ਨਹੀਂ ਸੀਗਾ, ਜਿਹਦੇ ਕਰਕੇ ਅਸੀਂ ਇੰਡੀਆ ਆਏ ਹਾਂ।
ਹਾਂ ਸ਼ਿਵ ਜੀ, ਤੁਸੀਂ ਜਿਹੜਾ ਇੱਥੇ ਆਏ ਤੇ ਇੱਥੇ ਕੀ ਕੀ ਸਮੱਸਿਆਵਾਂ ਤੁਹਾਨੂੰ ਆਉਂਦੀਆਂ ਸੀ? ਹਰ ਸਾਲ ਵੀਜ਼ਾ ਲੈਣਾ ਪੈਂਦਾ?
ਜੀ, ਹਰ ਸਾਲ ਵੀਜ਼ਾ ਲੈਣਾ ਪੈਂਦਾ, ਬਟ ਸਾਨੂੰ ਸਿਕਿਉਰਿਟੀ ਬ੍ਰਾਂਚ, FRO branch ਸਾਨੂੰ ਬਹੁਤ ਸਪੋਰਟ ਕਰਦੀ ਹੈ, ਬਹੁਤ ਅੱਛਾ ਡੀਲ ਕਰਦੀ, ਉਹਨਾਂ ਵੱਲੋਂ ਕੋਈ ਦਿੱਕਤ ਨਹੀਂ। ਬਟ ਇਹੀ ਸੀ ਕਿ ਸਾਨੂੰ ਨਾਗਰਿਕਤਾ ਨਹੀਂ ਸੀ ਮਿਲਦੀ, ਜਿਹਦੇ ਕਰਕੇ ਅਸੀਂ ਅੱਗੋਂ ਰਿਸ਼ਤੇ ਹੋਣੇ ਸਾਡੇ ਲਈ ਬਹੁਤ ਮੁਸ਼ਕਿਲ ਸੀ, ਅੱਗੋਂ ਕੰਮ ਕਰਨਾ ਸਾਡੇ ਲਈ ਕਾਫੀ ਮੁਸ਼ਕਿਲ ਸੀ।
ਜੀ ਸ਼ਿਵ ਜੀ, ਮੈਂ ਤੁਹਾਡੇ ਨਾਲ ਕੰਟੀਨਿਊ ਕਰਾਂਗਾ, ਮੈਂ ਐਰੀ ਸਾਹਿਬ ਦੇ ਵਿਚਾਰ ਲੈਣਾ। ਐਰੀ ਸਾਹਿਬ ਇਹ ਸਾਹਮਣੇ ਸੀਨੀਅਰ ਕਾਉਂਸਲਰ ਨੇ ਅੰਮ੍ਰਿਤਸਰ ਤੋਂ। ਐਰੀ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਤੁਸੀਂ ਪੋਸਟ ਵੀ ਸ਼ੇਅਰ ਕੀਤੀ ਸੀਗੀ, ਇਸ ਜਿਹੜਾ ਇੰਨਾ ਵੱਡਾ ਫੈਸਲਾ ਲਿਆ ਮੋਦੀ ਸਰਕਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਉਹਨਾਂ ਸਾਥੀਆਂ ਲਈ ਜਿਹੜੇ 2000 ਦਸੰਬਰ 2014 ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ, ਬੰਗਲਾਦੇਸ਼ ਔਰ ਅਫਗਾਨਿਸਤਾਨ ਤੋਂ ਹਿੰਦੁਸਤਾਨ 'ਚ ਰਹਿ ਰਹੇ ਸੀਗੇ, ਮੈਂ ਸਮਝਦਾ ਉਹਨਾਂ ਲਈ ਸਹੀ ਆਜ਼ਾਦੀ ਜਿਹੜੀ ਹੈ ਉਹ ਅੱਜ ਹੈ। ਜਿਸ ਤਰ੍ਹਾਂ ਕਿ ਦੱਸ ਰਹੇ ਸੀਗੇ ਕਿ ਉਦੋਂ ਤੋਂ ਰਹਿ ਰਹੇ ਸੀ, ਵਪਾਰ ਵੀ ਕਰ ਰਹੇ ਸੀ, ਲੇਕਿਨ ਆਪਣੇ ਵੀਜ਼ਾ ਆਪਣੇ ਸ਼ਹਿਰ ਦਾ ਹੁੰਦਾ ਸੀ, ਆਪਣੇ ਸ਼ਹਿਰ ਨੂੰ ਛੱਡ ਕੇ ਦੂਸਰੇ ਸ਼ਹਿਰ 'ਚ ਜਾਣ ਤੇ ਮੁਸ਼ਕਲ, ਕੋਈ ਰਿਸ਼ਤੇਦਾਰੀ 'ਚ ਕੋਈ ਸੁੱਖ ਦੁੱਖ ਆ, ਕੋਈ ਵਿਆਹ ਸ਼ਾਦੀ ਆ, ਕੋਈ ਮਰਗ ਹੋ ਗਈ ਆ, ਉੱਥੇ ਜਾਣ 'ਚ ਮੁਸ਼ਕਲ।
ਮੁਸ਼ਕਿਲ ਹੁੰਦੀ
ਸੋ ਇਹਨਾਂ ਗੱਲਾਂ ਨੂੰ ਇਹ ਇੱਕ ਘੁੱਟਣ ਦਾ ਹੀ ਜੀਵਨ ਹੁੰਦਾ ਕਿ ਬੰਦਾ ਰਿਸਟ੍ਰਿਕਟਡ ਏਰੀਏ 'ਚ ਹੀ ਰਵੇ ਔਰ ਉੱਥੇ ਕੀ ਕੰਮ ਕਰ ਸਕੇ।
ਜੀ, ਬਿਲਕੁਲ
ਸੋ ਇਹ ਸਾਰੀ ਪੀੜਾ ਨੂੰ ਮੋਦੀ ਸਾਹਿਬ ਨੇ ਸਮਝਿਆ ਔਰ ਉਹਨਾਂ ਨੇ 2019 'ਚ ਕਾਨੂੰਨ ਲੋਕ ਸਭਾ 'ਚ ਲਿਆਂਦਾ ਔਰ ਕੱਲ੍ਹ ਉਹਨੂੰ ਇੰਪਲੀਮੈਂਟ ਕਰਕੇ ਮਾਨਨੀय ਅਮਿਤ ਸ਼ਾਹ ਜੀ ਨੇ ਹੋਮ ਮਿਨਿਸਟਰੀ ਤੋਂ ਇੰਪਲੀਮੈਂਟ ਕਰਕੇ ਇਹਨਾਂ ਸਾਰਿਆਂ ਨੂੰ ਇੱਕ ਸੁੱਖ ਦਾ ਸਾਹ ਆਵੇ, ਇਹ ਆਜ਼ਾਦੀ ਨਾਲ ਜੀ ਸਕਣ, ਬੱਚੇ ਜਿੱਥੇ ਚਾਹਣ ਉੱਥੇ ਪੜ੍ਹ ਸਕਣ, ਰਿਸ਼ਤੇ ਹੋ ਸਕਣ। ਇਹ ਸਾਰੀਆਂ ਗੱਲਾਂ ਲਈ ਇਹ ਮੇਰੇ ਨਾਲੋਂ ਜ਼ਿਆਦਾ ਇਹ ਪਰਿਵਾਰ ਹੀ ਦੱਸ ਸਕਦੇ ਆ ਕਿ ਮਤਲਬ ਕਿੰਨੀ ਖੁਸ਼ੀ ਹੈ ਕਿ ਜਿਹੜੇ ਉਹਨਾਂ ਮੁਲਕਾਂ ਦੇ ਵਿੱਚ ਵੀ ਇਹ ਅਲਪਸੰਖਿਅਕ ਸੀਗੇ, ਕਿਉਂਕਿ ਉਹ ਮੁਸਲਿਮ ਡੋਮੀਨੇਟਡ ਮੁਲਕ ਸੀਗੇ, ਉੱਥੇ ਹਿੰਦੂਆਂ ਨਾਲ ਜੋ ਅਤਿਆਚਾਰ, ਜੋ ਸਾਡੇ ਸਿੱਖ ਭਰਾਵਾਂ ਨਾਲ ਅਤਿਆਚਾਰ ਹੁੰਦੇ ਰਹੇ, ਉਹ ਉੱਥੇ ਵੀ ਤਸ਼ੱਦਦ ਦੀ ਜ਼ਿੰਦਗੀ ਜੀਣੀ ਤੇ ਇੱਥੇ ਆਣ ਕੇ ਵੀ ਘੁੱਟਣ 'ਚ ਜੀਣਾ, ਜੀਣਾ ਹੈਗਾ ਲੇਕਿਨ ਘੁੱਟਣ 'ਚ ਜੀਣਾ ਕਿ ਜਾਣਾ ਨਹੀਂ ਕਿਤੇ।
ਹਿੰਦੂ ਸਿੱਖ ਜੀ ਜੀ।
ਸੋ ਉਹਨਾਂ ਗੱਲਾਂ ਸਾਰੀਆਂ ਨੂੰ ਮੋਦੀ ਸਾਹਿਬ ਬਰੀਕੀ ਨਾਲ ਸਮਝਦੇ ਸੀਗੇ ਔਰ ਕਾਨੂੰਨ ਲਿਆ ਕੇ ਉਹਨੂੰ ਪਾਰਿਤ ਕਰਕੇ ਅੱਜ ਇਹਨਾਂ ਨੂੰ ਸਹੀ ਆਜ਼ਾਦੀ ਮਿਲੀ ਹੈ। ਇਹਦੇ ਲਈ ਮੈਂ ਧੰਨਵਾਦੀ ਹਾਂ ਬੀਜੇਪੀ ਗਵਰਨਮੈਂਟ ਆਪਣੀ ਦਾ, ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ ਔਰ ਆਪਣੀ ਸਾਰੀ ਬੀਜੇਪੀ ਲੀਡਰਸ਼ਿਪ ਦਾ, ਔਰ ਨਾਲ ਹੀ ਇਹ ਵਧਾਈ ਦੇ ਪਾਤਰ ਨੇ ਸਾਰੇ ਸਾਥੀ।
ਐਰੀ ਸਾਹਿਬ, ਸੰਧੂ ਸਾਹਿਬ, ਜਿਹੜੇ ਇਹਨਾਂ ਨੂੰ ਹੁਣ ਕੋਈ ਮੁਸ਼ਕਲ ਆਏਗੀ, ਕੋਈ ਮੁਸ਼ਕਲ ਨਾ ਆਵੇ, ਇਹਨਾਂ ਨੂੰ ਤੁਸੀਂ Contact ਨੰਬਰ ਦਿੱਤੇ ਆਪਣੇ? ਕਿਉਂਕਿ ਹੁਣ ਇਹਨਾਂ ਨੇ ਰੈਗੂਲਰ ਇੰਡੀਅਨ ਨਾਗਰਿਕ ਬਣ ਜਾਣਾ ਜੀ, ਪਰ ਕਿਤੇ ਦਸਤਾਵੇਜ਼ਾਂ ਦੀ ਸਮੱਸਿਆ ਨਾ ਆਵੇ, ਇਸ ਲਈ ਤੁਸੀਂ ਇਹਨਾਂ ਨੂੰ ਸ਼ਿਓਰਟੀ ਦਿੱਤੀ ਹੈ ਜੀ?
ਨਹੀਂ, ਇਹਦੇ 'ਚ ਸਾਡੀ ਤੁਹਾਡੀ ਸ਼ੋਰਿਟੀ ਨਹੀਂ, ਮੋਦੀ ਸਾਹਿਬ ਨੇ ਇੰਨੀ ਟਰਾਂਸਪੇਰੈਂਸੀ ਨਾਲ ਕੰਮ ਕੀਤਾ ਕਿ ਉਹਨਾਂ ਨੇ ਆਨਲਾਈਨ ਹੀ ਸਾਰਾ ਕੁਝ ਕਰਤਾ।
ਜੀ ਠੀਕ ਹੈ।
ਇਹਨਾਂ ਨੂੰ ਸਮਝਾਤਾ ਕਿ ਤੁਸੀਂ ਆਪਣਾ ਡਾਟਾ ਜਿਹੜੇ ਪ੍ਰੂਫਸ ਉੱਥੇ ਰਿਕੁਆਇਰਡ ਨੇ ਉੱਥੇ ਮੰਗੇ ਜਾਣਗੇ, ਜੇ ਕੋਈ ਕਮੀ ਪੇਸ਼ੀ ਹੋਊਗੀ ਆਨਲਾਈਨ ਹੀ ਇਹਨਾਂ ਨੂੰ ਸਾਰੇ ਮੇਲ ਆ ਜਾਣਗੇ ਔਰ ਇਹਨਾਂ ਦੀ ਜਿਹੜੀ ਸਿਟੀਜ਼ਨਸ਼ਿਪ ਹੈ ਉਹ ਵੀ ਉੱਥੋਂ ਹੀ ਅਪਰੂਵ ਹੋ ਜਾਏਗੀ।
ਸੰਧੂ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ, ਕੋਈ ਇਹਨਾਂ ਨੂੰ ਸਮੱਸਿਆ ਨਾ ਆਵੇ ਔਰ ਇਹ ਹੁਣ ਕੀ ਕਹਿੰਦੇ ਕਿ ਆਜ਼ਾਦੀ ਦੇ ਨਾਲ ਹੀ ਜੀ ਸਕਣਗੇ ਜੀ?
ਦੇਖੋ, ਇਹ ਮੋਦੀ ਸਾਹਿਬ ਨੇ ਇਹਦੇ ਵਾਸਤੇ ਇੱਕ ਪੋਰਟਲ ਵੀ ਲਾਂਚ ਕੀਤਾ ਹੈ।
ਜੀ
ਜਿਹੜੇ ਇਹਨਾਂ ਨੂੰ ਦਸਤਾਵੇਜ਼ ਉਸ ਪੋਰਟਲ ਦੇ ਵਿੱਚ ਅਪਲੋਡ ਕਰਨਗੇ, ਇਹਨਾਂ ਨੂੰ ਆਟੋਮੈਟਿਕਲੀ ਜਿਹੜੀ ਇਹਨਾਂ ਦੀ ਨਾਗਰਿਕਤਾ ਹੈ, ਸਿਟੀਜ਼ਨਸ਼ਿਪ ਹੈ, ਉਹ ਇਹਨਾਂ ਦੀ ਆ ਜਾਏਗੀ।
ਜੀ
ਪ੍ਰੋਬਲਮ ਵਾਲੀ ਕੋਈ ਗੱਲ ਨਹੀਂ, ਪਰ ਫਿਰ ਵੀ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੀ ਇਹਦੇ ਵਾਸਤੇ ਤਿਆਰ ਹੈ। ਜਿੱਥੇ ਇਹਨਾਂ ਨੂੰ ਕੋਈ ਸਮੱਸਿਆ ਆਏਗੀ, ਅਸੀਂ ਲੋਕ ਇਹਨਾਂ ਦੇ ਨਾਲ ਇਨ ਟੱਚ ਰਵਾਂਗੇ। ਇਹਨਾਂ ਨੂੰ ਕੋਸ਼ਿਸ਼ ਇਹ ਕਰਾਂਗੇ ਵੀ ਇਹਨਾਂ ਨੂੰ ਕੁਛ ਇਹਦੇ ਵਿੱਚ ਪ੍ਰੋਬਲਮ ਨਾ ਆਵੇ। ਜੇ ਸਾਨੂੰ ਕੁਛ ਇਹਨਾਂ ਨੂੰ ਕੋਈ ਸਮੱਸਿਆ ਆਉਣ ਦੀ ਕੋਈ ਹੈ, ਅਸੀਂ ਭਾਵੇਂ ਮੰਤਰਾਲੇ ਨਾਲ ਵੀ, ਵਿਦੇਸ਼ ਮੰਤਰਾਲੇ ਨਾਲ ਵੀ ਜਾਂ ਹੋਮ ਮਿਨਿਸਟਰੀ ਨਾਲ ਵੀ ਗੱਲ ਕਰਕੇ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਦੂਰ ਕਰਾਂਗੇ।
ਗੱਲ ਕਰੀਏ। Thank you ਜੀ। ਤਾਂ ਇਹ ਸਾਰੇ ਉਹ ਆਗੂ ਨੇ, ਅੰਮ੍ਰਿਤਸਰ ਦੇ ਮੋਤਬਾਰ ਆਗੂ ਨੇ, ਭਾਜਪਾ ਦੇ ਆਗੂ ਨੇ, ਜਿਹੜੇ ਅੱਜ ਇੱਥੇ ਇਹਨਾਂ ਦੇ ਨਾਲ ਖੁਸ਼ੀ ਸਾਂਝੀ ਕਰਨ ਆਏ ਸੀ। ਅਸੀਂ ਗੱਲਬਾਤ ਬਾਕੀਆਂ ਨਾਲ ਵੀ ਜਾਰੀ ਰੱਖਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
गुलजारी लाल शर्मा।
ਸ਼ਰਮਾ ਜੀ, ਕਿੱਥੋਂ ਦੇ ਰਹਿਣ ਵਾਲੇ ਸੀਗੇ ਤੁਸੀਂ?
हम पेशावर से कोई 100 किलोमीटर दूर पहाड़ी इलाका ਸੀ।
ਪਾਕਿਸਤਾਨ ਤੋਂ ਕਿੱਥੋਂ ਆਏ ਸੀ? ਓਕੇ, ਤੇ ਕੀ ਕਦੋਂ ਤੋਂ ਤੁਸੀਂ ਭਾਰਤ ਦੇ ਵਿੱਚ ਆਏ ਸੀ ਅੰਮ੍ਰਿਤਸਰ?
2008।
2008 ਦੇ ਵਿੱਚ। ਕੀ ਕਾਰਨ ਸੀ ਤੁਹਾਡਾ ਇੱਥੇ ਆਉਣ ਦਾ ਜੀ?
बस उधर गुजारा नहीं होता ਸੀ क्योंकि उधर हमारे हिंदू सरदार कोई भी नहीं था, अकेले दो घर आए रहते उधर।
ਓਕੇ, ਤੇ ਇੱਥੇ ਆ ਕੇ ਫਿਰ ਕੀ ਕਾਰੋਬਾਰ ਕੀਤਾ ਜੀ ਤੁਸੀਂ?
वो मुल्क ਛੱਡ के इधर आ गए। बस ये सब्जी मब्जी रेहड़ी लगाते हैं और क्या है।
ਅੱਛਾ, ਤੇ ਕਿੰਨੇ ਤੁਹਾਡੇ ਪਰਿਵਾਰ ਦੇ ਕਿੰਨੇ ਜੀ ਸੀਗੇ?
पाँच।
ਪੰਜ ਜੀ।
हाँ।
ਤਾਂ ਇੱਥੇ ਜਦੋਂ ਅੰਮ੍ਰਿਤਸਰ ਆਏ, ਇੱਥੇ ਹੋਰ ਕੋਈ ਵੀ ਰਹਿੰਦੇ ਸੀਗੇ ਕਿ ਨਹੀਂ?
नहीं, रिश्तेदार तो पहले जो आए, हाँ पहले, हाँ।
ਪਹਿਲਾਂ ਰਹਿੰਦੇ ਸੀਗੇ। ਤਾਂ ਇੱਥੇ ਹੁਣ ਤੁਹਾਨੂੰ ਕੀ ਸਮੱਸਿਆ ਆਉਂਦੀ ਸੀਗੀ?
हमारे साथ चार फैमिली आए हैं ना, चार फैमिली और भी है, तीन फैमिली और है, मेरे चार फैमिली इकट्ठे आए थे।
ਅੱਛਾ ਗੁਲਜ਼ਾਰੀ ਜੀ, ਕੀ ਕੀ ਸਮੱਸਿਆ ਆਉਂਦੀ ਸੀ ਤੁਹਾਨੂੰ ਜਦੋਂ ਤੁਹਾਡੇ ਕੋਲ ਸਿਟੀਜ਼ਨਸ਼ਿਪ ਨਹੀਂ, ਹਰ ਸਾਲ ਵੀਜ਼ਾ ਲੈਣਾ ਪੈਂਦਾ ਸੀ?
वीज़ा लगाने पड़ते हैं ना, क्या करें।
ਹਾਂ
हाँ, वीज़ा पांच मेंबर मेरे हैं, ऐसे कोई दूसरा घर है उसके 13 मेंबर हैं, दूसरे उसके 7 मेंबर हैं।
ਹਾਂ ਜੀ,
ये सब वीज़ा लगा, हर साल वीज़ा लगाते हैं।
ਹਾਂ, ਹਰ ਸਾਲ ਵੀਜ਼ਾ ਲਵਾਉਂਦੇ ਹੋ ਤੇ ਕਿਤੇ ਬਾਹਰ ਅੰਦਰ ਵੀ ਜਾਣਾ ਸੀਗਾ ਤੇ ਦੱਸਣਾ ਪੈਂਦਾ ਤੁਹਾਨੂੰ ਸਿਕਿਉਰਿਟੀ ਬ੍ਰਾਂਚ ਦੇ ਵਿੱਚ?
हर साल, हर साल। हाँ, क्यों नहीं, क्यों ਦੱਸਣਾ ਪੜਤਾ है।
ਹੁਣ ਇਹ ਸਾਰੀਆਂ ਮੁਸ਼ਕਲਾਂ ਖਤਮ ਹੋ ਗਈਆਂ, ਹੁਣ ਤੁਸੀਂ ਪੱਕੇ ਭਾਰਤ ਦੇ ਨਾਗਰਿਕ ਹੋ ਗਏ ਜੇ।
ख़त्म हो गया बिल्कुल, बस धन्यवाद। हाँ बिल्कुल बिल्कुल।
ਕੀ ਕਹਿਣਾ ਚਾਹੁੰਦੇ ਜੇ ਮੋਦੀ ਸਾਹਿਬ ਨੂੰ?
बहुत धन्यवाद कहते हैं कि उसने नागरिकता का बिल पास कर दिया, हमारी बहुत खुशी है।
ਹਾਂ ਠੀਕ ਹੈ। ਬੱਚੇ ਪੜ੍ਹਦੇ ਤੁਹਾਡੇ, ਕਿੱਥੇ ਪੜ੍ਹਦੇ ਨੇ?
नहीं, बड़े बच्चे काम पे लगे हैं, हाँ किसी दुकानों पे लगे हैं।
ਕੰਮ ਕਾਰ ਕਰਦੇ ਨੇ? ਓਕੇ ਓਕੇ, ਚਲੋ ਬਹੁਤ ਬਹੁਤ ਮੁਬਾਰਕਾਂ ਜੀ। ਤਾਂ ਇਹ ਗੁਲਜ਼ਾਰੀ ਜੀ ਨੇ। ਸ਼ਿਵ ਹੋਣਾ ਨਾਲ ਅਸੀਂ ਇੱਕ ਵਾਰ ਫਿਰ ਗੱਲਬਾਤ ਕਰ ਲੈਂਦੇ ਹਾਂ। ਸ਼ਿਵ ਜੀ, ਕਾਰੋਬਾਰ ਕੀ ਕਰਦੇ ਨੇ ਔਰ ਬਹੁਤੇ ਜਿਹੜੇ ਤੁਹਾਡੇ ਨਾਲ ਤੁਹਾਡੇ ਰਿਲੇਟਿਵ ਆਏ ਸੀ, ਕੀ ਕਾਰੋਬਾਰ ਕਰਦੇ ਸੀ ਇੱਥੇ ਜੀ?
ਤੇ ਇੱਥੇ ਇੰਡੀਆ ਦੇ ਵਿੱਚ ਜੀ ਉਹ ਮਤਲਬ ਕਈ ਸਾਡੇ ਸਬਜ਼ੀ ਦਾ ਕੰਮ ਕਰਦੇ ਨੇ, ਛੇਹਰਟੇ ਦੇ ਵਿੱਚ ਸਬਜ਼ੀ ਦੇ ਰੇਹੜੀਆਂ ਲਗਾਉਂਦੇ ਨੇ, ਤੇ ਮੇਰੇ ਫਾਦਰ ਸਾਹਿਬ ਅੱਜ ਵੀ ਚਾਹ ਦਾ ਹੀ ਕੰਮ ਕਰ ਰਹੇ ਨੇ ਇੱਥੇ ਜੀ।
ਹਾਂ, ਇੰਡੀਆ ਦੇ ਵਿੱਚ ਜੀ। ਰਾਈਟ। ਹੂੰ ਹੂੰ ਤੇ ਪਾਕਿਸਤਾਨ 'ਚ ਕੀ ਕੰਮ ਕਰਦੇ ਸੀਗੇ ਤੁਸੀਂ?
ਨਹੀਂ, ਪਾਕਿਸਤਾਨ 'ਚ ਅਸੀਂ ਸਟੱਡੀ ਕੀਤੀ ਹੋਈ ਹੈ, ਉਸ ਤੋਂ ਇਲਾਵਾ ਜੀ ਫਾਦਰ ਸਾਹਿਬ ਨਾ ਉੱਥੇ ਇੱਕ ਮੰਦਿਰ ਦੇ ਵਿੱਚ ਪੁਜਾਰੀ ਸਨ ਜੀ, ਸੇਵਾ ਕਰਦੇ ਸਨ ਉਹ ਜੀ।
ਫਾਦਰ ਸਾਹਿਬ ਕੀ ਕਰਦੇ ਸੀ ਜੀ? ਠੀਕ ਹੈ। ਤਾਂ ਫਿਰ ਉੱਥੇ ਘਰ ਬਾਰ ਉੱਥੇ ਸਾਰਾ ਕੁਝ ਛੱਡ ਕੇ ਆ ਗਏ ਸੀਗੇ,
ਜੀ ਜੀ ਬਿਲਕੁਲ ਜੀ, ਉੱਥੇ ਮਾਹੌਲ ਹੀ ਨਹੀਂ ਸੀ ਰਹਿਣ ਦਾ, ਜਿਹਦੇ ਕਰਕੇ ਅਸੀਂ ਛੱਡਿਆ ਸੀ।
ਤੰਗ ਪਰੇਸ਼ਾਨ ਕੀਤਾ ਜਾਂਦਾ ਸੀ?
ਤੰਗ ਪਰੇਸ਼ਾਨ, ਕਿਡਨੈਪਿੰਗ, ਕੁਛ ਉਦੋਂ ਮਾਹੌਲ ਕੁਛ ਉਸ ਤਰ੍ਹਾਂ ਦੇ ਹੈਗੇ ਸੀ
ਆ ਜਾਓ ਸ਼ਿਵ ਜੀ, ਇੱਧਰ ਆ ਜਾਓ। ਹਾਂ ਸ਼ਿਵ ਜੀ, ਅਸੀਂ ਤਾਂ ਲਗਾਤਾਰ ਤੁਹਾਡੇ ਨਾਲ ਸੰਪਰਕ 'ਚ ਰਹੇ, ਲਗਾਤਾਰ ਤੁਹਾਡੀਆਂ ਖਬਰਾਂ ਕੀਤੀਆਂ। ਉਦੋਂ ਤੁਹਾਡੀ ਇੱਕੋ ਹੀ ਮੰਗ ਹੁੰਦੀ ਸੀ ਕਿ ਕਿਸੇ ਤਰ੍ਹਾਂ ਇਹ ਸਿਟੀਜ਼ਨਸ਼ਿਪ ਮਿਲ ਜੇ। ਹੁਣ ਪੱਕੇ ਨਾਗਰਿਕ ਬਣ ਗਏ ਜੇ ਤੁਸੀਂ ਹਿੰਦੁਸਤਾਨ ਦੇ, ਕੀ ਕਹਿਣਾ ਚਾਹੁੰਦੇ ਜੇ ਤੁਸੀਂ?
ਜੀ। ਅਸੀਂ ਬਹੁਤ ਥੈਂਕਫੁਲ ਹੈਗੇ ਹਾਂ ਮੋਦੀ ਸਰਕਾਰ ਦਾ, ਸਾਡੇ ਜਿੰਨੀ ਵੀ ਸਰਕਾਰ ਹੈਗੀ ਹੈ ਜਿਨ੍ਹਾਂ ਨੇ ਇਹ ਕਾਨੂੰਨ ਲਿਆਉਣ 'ਚ ਸਾਡੀ ਹੈਲਪ ਕੀਤੀ ਹੋਈ ਹੈ, ਤੇ ਉਹਨਾਂ ਦਾ ਬਹੁਤ ਥੈਂਕਫੁਲ ਹੈਗੇ ਹਾਂ ਜੀ, ਬਹੁਤ ਬਹੁਤ ਜ਼ਿਆਦਾ ਅਸੀਂ ਖੁਸ਼ ਹਾਂ
ਹੂੰ ਡਾਕੂਮੈਂਟੇਸ਼ਨ ਪਤਾ ਦੱਸਤਾ ਤੁਹਾਨੂੰ ਵੀ ਕਿਵੇਂ ਅਪਲਾਈ ਕਰਨੀ ਹੈ, ਇਹਦਾ ਪਤਾ ਹੈ ਤੁਹਾਨੂੰ?
ਜੀ। ਜੀ ਜੀ, ਉਹਦੇ ਨੋਟੀਫਿਕੇਸ਼ਨ ਆਉਣ ਨੂੰ ਹਫਤਾ ਹਫਤਾ 10 ਦਿਨ ਲੱਗਣਾ ਜੋ ਸਾਡੇ ਜੀ ਲਾਗੂ ਹੋ ਗਏ ਨੇ, ਬਟ ਜਦੋਂ ਤੱਕ ਸਾਡੇ ਸਿਕਿਉਰਿਟੀ ਬ੍ਰਾਂਚ ਜਿਹੜੇ ਸਾਡੇ ਸਾਹਿਬਾਨ ਬੈਠੇ ਹੋਏ ਨੇ, ਜਿਹੜੇ ਸਾਡੇ ਅਫਸਰ ਬੈਠੇ ਨੇ, ਉਹਨਾਂ ਤੋਂ ਜਦ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਹਫਤੇ 10 ਦਿਨ ਉਹ ਪ੍ਰੋਸੈਸ ਨੂੰ ਸਮਝਣ ਲਈ।
ਨਹੀਂ, ਨੋਟੀਫਿਕੇਸ਼ਨ ਲਾਗੂ ਹੋ ਗਿਆ ਜੀ ਸਰ। ਹਾਂ, ਹੂੰ ਜੀ ਹੁਣ ਤੁਹਾਡਾ ਆਧਾਰ ਕਾਰਡ, ਪੈਨ ਕਾਰਡ, ਇਹ ਸਾਰਾ ਕੁਝ ਤੁਹਾਡੇ ਬਣ ਜਾਣਗੇ ਇੱਧਰ?
ਜੀ।
ਇਸ ਤੋਂ ਪਹਿਲਾਂ ਕੋਈ ਦਸਤਾਵੇਜ਼ ਬਣਿਆ ਸੀ ਤੁਹਾਡਾ?
ਨਹੀਂ ਜੀ, ਜਿਹੜਾ ਥੋੜਾ ਬਹੁਤ ਸਾਡਾ ਹੈਗਾ, ਜਿਸ ਤਰ੍ਹਾਂ ਰਾਸ਼ਨ ਕਾਰਡ ਵਗੈਰਾ ਸਾਨੂੰ ਉਦੋਂ ਇਸ਼ੂ ਹੋਈ ਸੀ ਤੇ ਉਹਦੇ ਸਹਾਰੇ ਹੀ ਹੁਣ ਤੱਕ ਜੋ ਚੱਲ ਰਿਹਾ ਸੋ ਚੱਲ ਰਿਹਾ।
ਟੋਟਲ ਕਿੰਨੇ ਪਰਿਵਾਰ ਨੇ ਹਿੰਦੂਆਂ ਦੇ ਔਰ ਸਿੱਖਾਂ ਦੇ ਜੀ ਤੁਹਾਡੇ?
ਜੀ, ਅੰਮ੍ਰਿਤਸਰ ਦੇ ਵਿੱਚ ਨੀਅਰ ਅਬਾਊਟ ਕੋਈ 50 ਦੇ ਕੋਲ ਕੋਲ ਪਰਿਵਾਰ ਹੈਗੇ ਜਿਹੜੇ ਹਿੰਦੂ ਸਿੱਖ ਮਿਕਸ ਨੇ।
ਜੀ, ਤਾਂ ਇਹ ਇੱਕ ਹਿਸਾਬ ਨਾਲ ਤੁਹਾਡੇ ਫਿਰ ਬੜਾ ਖੁਸ਼ੀ ਦਾ ਮੌਕਾ ਹੈ ਜੀ, ਕਿਉਂਕਿ 2019 'ਚ ਲਾਗੂ ਹੋ ਗਿਆ ਸੀ, ਪਾਸ ਹੋ ਗਿਆ ਸੀ, ਲਾਗੂ ਨਹੀਂ ਸੀ ਹੋਇਆ।
ਜੀ, 5 ਸਾਲ ਲੱਗ ਗਏ ਜੀ ਇਹਨੂੰ ਕਾਨੂੰਨ ਨੂੰ ਲਾਗੂ ਹੁੰਦੇ ਹੁੰਦੇ ਤੇ ਬਹੁਤ ਖੁਸ਼ ਹੈਗੇ ਜੀ ਅਸੀਂ।
ਤੁਸੀਂ ਕਿਸੇ ਨਾਲ ਅਪਰੋਚ ਕੀਤੀ ਸੀਗੀ?
ਜੀ, ਕਾਫੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਹਾਂ, ਜਿਸ ਤਰੀਕੇ ਨਾਲ ਵੀ ਹੋਵੇ, ਸਾਡੇ ਇੱਥੇ ਜਹਾਜ਼ਗੜ੍ਹ ਹੈਗੇ ਨੇ ਵਰੁਣ ਮਹਾਜਨ ਜੀ, ਉਹਨਾਂ ਨਾਲ ਵੀ ਬੜੀ ਅਸੀਂ ਆਪਣਾ ਕਿਹਾ ਸੀ ਕਿ ਹਾਂਜੀ, ਜਿਸ ਤਰ੍ਹਾਂ ਵੀ ਹੁੰਦਾ ਇਹਨੂੰ ਹਾਈਲਾਈਟ ਕਰੋ ਤੇ ਜਲਦੀ ਤੋਂ ਜਲਦੀ ਲਾਗੂ ਹੋਵੇ।
ਸ਼ਿਵ ਜੀ, ਪਾਕਿਸਤਾਨ ਹੋਰ ਵੀ ਕੋਈ ਪਰਿਵਾਰ ਰਹਿੰਦੇ ਨੇ ਅਜੇ ਤੁਹਾਡੇ ਕਿ ਆ ਗਏ ਨੇ ਸਾਰੇ ਜੀ?
ਜੀ, ਹੈਗੇ ਨੇ, ਅੱਜ ਵੀ ਸਾਡੀ ਮਾਸੀ ਉੱਥੇ ਨੇ, ਸਾਡੇ ਮਾਮਾ ਜੀ ਉੱਥੇ ਹੈਗੇ ਨੇ।
ਕੀ ਉਹ ਆਉਣਾ ਚਾਹੁੰਦੇ ਨੇ ਉਹ ਵੀ?
ਜੀ, ਆਉਣਾ ਚਾਹੁੰਦੇ ਨੇ, ਬਟ ਸਾਡੇ ਥੋੜੀ ਜਿਹੀ ਕੋਈ ਡਾਕੂਮੈਂਟੇਸ਼ਨ ਇੱਥੋਂ
ਤੁਹਾਡੀ 2005 8 ਤੋਂ ਪਹਿਲਾਂ ਦੀ ਹੈ ਨਾ?
ਨਹੀਂ, ਹਾਂਜੀ, ਅਸੀਂ 5 ਦੇ ਵਿੱਚ ਆਏ ਹਾਂ ਤੇ ਜੋ ਡਾਕੂਮੈਂਟ ਸਾਡੇ ਇੰਡੀਆ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਇਸ਼ੂਜ਼ ਆਈਆਂ ਨੇ, ਉਹਦੇ ਕਰਕੇ ਜ਼ਿਆਦਾ ਉਹ ਨਹੀਂ ਕਰਦੇ, ਕਿਉਂਕਿ ਉੱਥੇ ਆ ਕੇ ਕਾਰੋਬਾਰ ਕਰਨਾ ਅੱਗੇ ਬਹੁਤ ਮੁਸ਼ਕਿਲ ਹੋ ਜਾਂਦਾ ਨਵੇਂ ਬੰਦੇ
ਇੱਥੇ ਤੁਹਾਨੂੰ ਕਾਰੋਬਾਰ ਸੈੱਟ ਕਰਨ 'ਚ ਕਿੰਨੀ ਕੁ ਮੁਸ਼ਕਿਲ ਆਈ? ਹੁਣ ਤੇ ਚਲੋ ਮਰਨ ਹੁਣ ਤੇ ਪਿਤਾ ਜੀ ਅਜੇ ਵੀ ਚਾਹ ਲਾਉਂਦੇ ਨੇ।
ਜੀ, ਬਿਲਕੁਲ ਜੀ, ਕਰ ਰਹੇ ਹਾਂ ਜੀ, ਮੁਸ਼ਕਿਲ ਤੇ ਹੈਗੀ ਹੈ ਕਿਉਂਕਿ ਅਸੀਂ ਅੰਮ੍ਰਿਤਸਰ ਤੱਕ ਹੀ ਸਹਿਮਤ ਹੈਗੇ ਹਾਂ, ਇਸ ਤੋਂ ਬਾਹਰ।
ਆਪਣੇ ਲੋਕਾਂ ਦੇ ਵਿੱਚ ਹੁਣ ਆ ਗਏ ਜੇ। ਹੁਣ ਅੱਗੇ ਤੁਸੀਂ ਜਿਵੇਂ ਦੱਸਦੇ ਸੀ ਵੈਸ਼ਨੋ ਮਾਤਾ ਦੇ ਵੀ ਜਾਣਾ ਹੁੰਦਾ ਸੀ ਜਾਂ ਕਿਤੇ ਚਿੰਤਪੁਰਨੀ ਮਾਤਾ ਵੀ ਜਾਂਦੇ ਸੀ ਤਾਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਸੀਗੀ, ਤਾਂ ਉਦੋਂ ਚਲੋ ਪਰਮਿਸ਼ਨ ਤੇ ਮਿਲ ਹੀ ਜਾਂਦੀ ਸੀ ਕਿ ਸਿਕਿਉਰਿਟੀ ਬ੍ਰਾਂਚ ਹਮੇਸ਼ਾ ਤੁਹਾਡਾ ਸਾਥ ਦਿੰਦੀ, ਪਰ ਹੁਣ ਇਹ ਜਦੋਂ ਤੁਸੀਂ ਨਾਗਰਿਕ ਹੋ ਗਏ ਦੱਸਣ ਦੀ ਜ਼ਰੂਰਤ ਨਹੀਂ ਜੀ।
ਜੀ, ਬਿਲਕੁਲ ਜੀ, ਉਹ ਤੇ ਫਿਰ ਅਸੀਂ ਇੰਡੀਅਨ ਹੀ ਹੋ ਗਏ ਨਾ ਅਸੀਂ।
ਜੀ ਬਿਲਕੁਲ। ਤਾਂ ਇੱਕ ਵਾਰੀ ਸ਼ਿਵ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ। ਤਾਂ ਇਸ ਪਾਸੇ ਸ਼ਿਵ ਹੋਣਾ ਦੀ ਇਹ ਦੁਕਾਨ ਹੈ ਜਿੱਥੇ ਕਾਰੋਬਾਰ ਜਿਹੜਾ ਨੇ ਇਹ ਕਰਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਇਹਨਾਂ ਨੇ ਇਸ ਪਾਸੇ ਸ਼ੁਰੂ ਤੋਂ ਇਹ ਮਿਹਨਤੀ ਔਰ ਲੰਬੇ ਸਮੇਂ ਤੋਂ ਇਹਨਾਂ ਦਾ ਇਹੋ ਇੱਛਾ ਸੀ ਕਿ ਸਿਟੀਜ਼ਨਸ਼ਿਪ ਜਿਹੜਾ ਇਹ ਲਾਗੂ ਹੋ ਜਾਵੇ ਬਿੱਲ। ਤਾਂ ਤਮਾਮ ਜਿਹੜੇ ਪਰਿਵਾਰ ਨੇ ਅਸੀਂ ਗੱਲਬਾਤ ਕੀਤੀ, ਹਿੰਦੂ ਸਿੱਖ ਪਰਿਵਾਰ ਨੇ ਇੱਥੇ ਜਿਹੜੇ ਰਹਿ ਰਹੇ ਸੀ, ਔਰ ਇਹ ਹੁਣ ਭਾਰਤ ਦੇ ਨਾਗਰਿਕ ਜਿਹੜੇ ਬਣ ਜਾਣਗੇ ਔਰ ਇਹਨਾਂ ਦੇ ਜਿੰਨੇ ਵੀ ਸੱਜਣ ਨੇ ਇਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਮੁਬਾਰਕਾਂ ਵੀ ਪੇਸ਼ ਕਰ ਰਹੇ ਨੇ ਔਰ ਹੁਣ ਇਹਨਾਂ ਨੂੰ ਅੱਗੇ ਭਵਿੱਖ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਇਹੋ ਹੀ ਕਾਮਨਾ ਕਰਦੇ ਹਾਂ ਔਰ ਦੇਸ਼ ਦੇ ਨਾਗਰਿਕ ਬਣ ਕੇ ਇਹ ਇੱਕ ਵਧੀਆ ਜੀਵਨ ਜਿਹੜਾ ਆਪਣਾ ਬਤੀਤ ਕਰ ਸਕਣ। ਤਾਂ ਪਾਕਿਸਤਾਨ ਤੋਂ ਪਲਾਇਨ ਕਰਕੇ ਆਏ ਹਿੰਦੂ ਸਿੱਖ ਪਰਿਵਾਰਾਂ ਦੇ ਲਈ ਇੱਕ ਵੱਡਾ ਦਿਨ ਹੈ ਕਿਉਂਕਿ CAA ਲਾਗੂ ਹੋਇਆ ਹੈ। ਹਾਲਾਂਕਿ ਨੋਟੀਫਿਕੇਸ਼ਨ ਜਿਹੜਾ ਸੀ ਪਾਸ ਇਹ ਹੋ ਗਿਆ ਸੀ ਅੱਜ ਤੋਂ 4 ਸਾਲ ਪਹਿਲਾਂ, ਪਰ ਜਿਹੜਾ ਲਾਗੂ ਕੀਤਾ ਇਹ ਬੀਤੀ ਰਾਤ ਕੀਤਾ ਹੈ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਨੇ। ਸਰਦਾਰ ਸੁਰਵੀਰ ਸਿੰਘ ਅੰਮ੍ਰਿਤਸਰ ਦੇ ਵਿੱਚ ਜਹਾਜ਼ਗੜ੍ਹ ਦੇ ਵਿੱਚ ਇਹ ਆਪਣਾ ਕਾਰੋਬਾਰ ਕਰਦੇ ਨੇ। ਤਾਂ ਸੁਰਵੀਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਬਹੁਤ ਧੰਨਵਾਦ ਮੋਦੀ ਸਰਕਾਰ ਜੀ ਦਾ, ਜਿਨ੍ਹਾਂ ਨੇ ਸਾਡੇ ਵਾਸਤੇ ਇਹ ਬਿੱਲ ਪਾਸ ਕੀਤਾ। ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਮੋਦੀ ਸਰਕਾਰ ਦਾ ਤੇ ਭਾਰਤ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਝ ਸੋਚਿਆ।
ਸੁਰਵੀਰ ਜੀ, ਕਦੋਂ ਤੋਂ ਸਭ ਤੋਂ ਪਹਿਲਾਂ ਤੁਸੀਂ ਭਾਰਤ ਆਏ ਸੀਗੇ?
ਅਸੀਂ 30 ਸਾਲ ਹੋ ਗਏ ਭਾਰਤ ਆਏ ਨੂੰ ਸਾਨੂੰ।
30 ਸਾਲ ਹੋ ਗਏ ਨੇ।
ਹਾਂਜੀ ਹਾਂਜੀ।
ਕਿੰਨੇ ਪਰਿਵਾਰ ਆਏ ਸੀਗੇ ਤੁਸੀਂ ਉੱਥੋਂ?
ਅਸੀਂ ਆਪਣਾ ਇੱਕੋ ਪਰਿਵਾਰ, ਬਾਕੀ ਤੋਂ ਹੋਰ ਬੜੇ ਆਏ।
ਸੱਜਣ ਬੇਲੀ ਜੀ।
ਹਾਂਜੀ ਹਾਂਜੀ ਹਾਂਜੀ।
ਸਰ, ਕਿਹੜੀ ਜਗ੍ਹਾ ਰਹਿੰਦੇ ਸੀ ਪਾਕਿਸਤਾਨ ਤੁਸੀਂ?
ਨਹੀਂ, ਅਸੀਂ ਅਫਗਾਨਿਸਤਾਨ ਤੋਂ ਹਾਂ ਜੀ, ਕਾਬਲ ਚ, ਕਾਬਲ ਚ, ਕਾਬਲ ਚ।
ਅਫਗਾਨਿਸਤਾਨ ਤੋਂ, ਸੌਰੀ, ਕਾਬਲ ਦੇ ਵਿੱਚੋਂ।
ਹਾਂਜੀ।
ਤਾਂ ਕੀ ਹਾਲਾਤ ਬਣੇ ਸੀ ਉੱਥੇ ਜਦੋਂ ਤੁਸੀਂ ਉੱਥੋਂ
ਬਸ ਇਸ ਤਰ੍ਹਾਂ ਹੀ ਹੈ ਕਿ ਜਿੱਦਾਂ ਉਹ ਦੇਸ਼ ਸਾਡਾ ਨਹੀਂ ਸੀ, ਇਹ ਆਪਣੇ ਦੇਸ਼ ਆਏ ਹਾਂ।
ਜੀ ਇਹ ਆਪਣੇ ਦੇਸ਼ ਆਏ?
ਹਾਂਜੀ ਆਏ।
ਤਾਂ 30 ਸਾਲ ਤੋਂ ਤੁਹਾਨੂੰ ਫਿਰ ਪਹਿਲਾਂ ਅੰਮ੍ਰਿਤਸਰ ਹੀ ਰਹੇ ਜਾਂ ਕਿਤੇ ਹੋਰ ਦੇਸ਼ 'ਚ?
ਨਹੀਂ, ਅੰਮ੍ਰਿਤਸਰ ਹੀ ਰਹੇ ਹਾਂ ਜੀ ਅਸੀਂ, ਸ਼ੁਰੂ ਤੋਂ ਅੰਮ੍ਰਿਤਸਰ ਰਹੇ ਨੇ ਤੇ ਲਗਾਤਾਰ ਅਸੀਂ ਇੱਥੇ ਹੀ, ਮਤਲਬ ਆਪਣਾ ਜਨਮਪਾਲ ਸਾਡਾ ਬੱਚਿਆਂ ਦਾ ਇੱਥੇ ਹੀ ਹੁੰਦਾ ਰਿਹਾ।
ਸ਼ੁਰੂ ਤੋਂ ਅੰਮ੍ਰਿਤਸਰ ਹੀ ਹੈ, Via
Border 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 ਬਾਰਡਰ ਤੇ।
via border ਆਏ ਸੀਗੇ।
ਹਾਂਜੀ ਹਾਂਜੀ।
ਤਾਂ ਸਰ, ਇੱਕ ਜਦੋਂ ਕੀ ਕੀ ਸਮੱਸਿਆਵਾਂ ਸਰ ਤੁਹਾਨੂੰ ਆਉਂਦੀਆਂ ਸੀਗੀਆਂ ਜਦੋਂ ਤੁਸੀਂ ਇੱਥੇ?
ਸਮੱਸਿਆ ਤਾਂ ਚਲੋ ਭਾਰਤ ਸਰਕਾਰ, ਪੰਜਾਬ ਸਰਕਾਰ ਵੱਲੋਂ ਅਸੀਂ ਜਿੰਨਾ ਚਿਰ ਰਹੇ ਹਾਂ ਬੜਾ ਖੁਸ਼ ਰਹੇ ਹਾਂ, ਲੇਕਿਨ ਸਾਨੂੰ ਸਿਰਫ ਸਮੱਸਿਆ ਇਹ ਆ ਵੀ ਵੀਜ਼ਾ ਟਾਈਮ ਟੂ ਟਾਈਮ ਲੈਣਾ ਪੈਂਦਾ ਸੀ, ਜਿਹਦੇ ਲਈ ਤੁਹਾਨੂੰ ਦਿੱਕਤ ਦਾ ਸਾਹਮਣਾ ਇਹ ਸੀ ਕਿ ਜਿੱਦਾਂ ਆਂਢ ਗੁਆਂਢ ਨੂੰ ਸੱਦ ਕੇ ਲੈ ਕੇ ਜਾਣਾ ਪੈਂਦਾ ਸੀ ਸਾਈਨ ਕਰਾਉਣ ਵਾਸਤੇ ਜਾਂ ਕੁਝ ਵਾਸਤੇ।
ਜੀ ਜੀ, ਰਾਈਟ। ਹਾਂ,
ਬਾਕੀ ਸਰਕਾਰ ਵੱਲੋਂ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਈ।
ਕਿਤੇ ਨਹੀਂ ਪਰੇਸ਼ਾਨੀ ਕੋਈ ਨਹੀਂ, ਬਟ ਹਰ ਸਾਲ ਵੀਜ਼ਾ ਵੀ ਲੈਣਾ ਪੈਂਦਾ ਸੀਗਾ
ਹਾਂਜੀ ਹਾਂਜੀ, ਉਹ ਵੀਜ਼ਾ ਅਪਲਾਈ ਕਰਨਾ ਪੈਂਦਾ ਵਾ, ਕਿਉਂਕਿ ਇੱਕ ਰੂਲ ਹੈ ਦੇਸ਼ ਦਾ, ਜਿੱਥੇ ਰਹਿਣਾ ਦੇਸ਼ ਸਟੇ ਕਰਕੇ ਰਹਿਣਾ ਪੈਂਦਾ।
ਜੀ।
ਪਰ ਸਾਨੂੰ ਇੱਕੋ ਸਮੱਸਿਆ ਆਈ ਕਿ ਸਿਟੀਜ਼ਨਸ਼ਿਪ ਨਹੀਂ ਸਾਡੇ ਤੋਂ ਹੈਗੀ।
ਜੀ, ਤਾਂ ਸਰ ਹਰ ਸਾਲ ਜਦੋਂ ਕਿਤੇ ਬਾਹਰ ਅੰਦਰ ਵੀ ਜਾਣਾ ਸੀ, ਗੁਰੂ ਘਰ ਵੀ ਜਾਣਾ ਹੁੰਦਾ ਸੀ, ਜਿੱਦਾਂ ਪਟਨਾ ਸਾਹਿਬ ਜਾਂਦੇ ਸੀ, ਹਜ਼ੂਰ ਸਾਹਿਬ, ਤਾਂ ਦੱਸਣਾ ਪੈਂਦਾ ਸੀਗਾ।
ਹਾਂਜੀ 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 ਹਾਂਜੀ, ਉਹਦੀ ਦਿੱਕਤ ਆਉਂਦੀ ਸੀ। ਹਾਂਜੀ, ਬਿਲਕੁਲ ਜੀ ਬਿਲਕੁਲ, ਦੱਸ ਕੇ ਜਾਣਾ ਪੈਂਦਾ ਸੀ, ਜਾਂ ਤਾਂ ਫਿਰ ਜਾਣ ਹੀ ਨਹੀਂ ਦਿੰਦੇ ਸੀ ਜਾਂ ਤਾਂ ਦੱਸ ਕੇ ਜਾਣਾ ਪੈਂਦਾ ਸੀ।
ਬੱਚਿਆਂ ਦੀ ਸਟੱਡੀ ਦੇ ਵਿੱਚ ਵੀ ਕੋਈ ਮੁਸ਼ਕਲ ਤਾਂ ਨਹੀਂ ਸੀ ਆਉਂਦੀ ਸਰ?
ਨਹੀਂ, ਬੱਚਿਆਂ ਦੇ ਤਾਂ ਚਲੋ ਠੀਕ ਹੈ, ਬੱਚਿਆਂ ਦਾ ਜਨਮ ਇੱਥੇ ਆ।
ਬੱਚਿਆਂ ਦਾ ਜਨਮ ਇੱਥੇ ਹੋਇਆ ਸਰ, ਉਹਨਾਂ ਦੇ ਦਸਤਾਵੇਜ਼ ਫਿਰ ਇੱਥੋਂ ਦੇ ਬਣੇ ਸੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ ਵਾਸਤੇ ਬਣੇ।
ਤਾਂ ਟੋਟਲ ਕਿੰਨੇ ਪਰਿਵਾਰ ਸਰ ਅੰਮ੍ਰਿਤਸਰ ਦੇ ਵਿੱਚ ਅਫਗਾਨਿਸਤਾਨ ਤੋਂ ਆਉਣ ਵਾਲੇ ਰਹਿੰਦੇ ਹੋਣਗੇ?
ਮੇਰਾ ਕਿਹਾ 100 ਪਰਿਵਾਰ ਤੇ ਹੋਏਗਾ ਹੀ, 100 ਪਰਿਵਾਰ ਹੋਏਗਾ।
200 ਪਰਿਵਾਰ, ਠੀਕ ਆ। ਤਾਂ ਪਾਕਿਸਤਾਨ ਤੋਂ ਵੀ ਉੱਜੜ ਕੇ ਕਾਫੀ ਆਏ ਸੀਗੇ
ਹਾਂ, ਸਾਰੇ ਮਤਲਬ ਰਲ ਮਿਲਾ ਕੇ 100 ਪਰਿਵਾਰ ਪਾਕਿਸਤਾਨ ਅਫਗਾਨਿਸਤਾਨ ਤੋਂ ਜਿਹੜੇ ਕਿ ਰਹਿ ਰਹੇ ਨੇ ਪਿਛਲੇ 20-25 ਸਾਲਾਂ ਤੋਂ।
ਸਰ। ਜਿਹੜਾ ਕਾਬੁਲ ਦੇ ਵਿੱਚ ਸਾਰਾ ਫਿਰ ਕਾਰੋਬਾਰ ਉੱਥੇ ਛੱਡ ਆਏ ਸੀਗੇ ਤੁਸੀਂ, ਦੁਬਾਰਾ ਇੱਥੋਂ ਨਵੀਂ ਸ਼ੁਰੂਆਤ ਕੀਤੀ।
ਹਾਂਜੀ, ਸਾਰਾ ਕੁਝ ਛੱਡ ਕੇ ਇੱਦਾਂ ਹੀ ਆ ਗਏ ਸਾਂ, ਨਵੀਂ ਸ਼ੁਰੂਆਤ ਕੀਤੀ। ਬਿਲਕੁਲ,
ਤਾਂ ਅਜਿਹੇ ਦੇ ਵਿੱਚ ਹੁਣ ਜਿਹੜਾ ਇਹ ਕਿੰਨਾ ਕੁ ਵੱਡਾ ਮੌਕਾ ਤੁਸੀਂ ਸਮਝਦੇ ਜਿਹੜਾ ਇਹ ਮਿਲਿਆ ਤੁਹਾਨੂੰ?
ਮੈਂ ਕਹਿੰਦਾ ਜੀ ਇਹ ਬਹੁਤ ਵੱਡਾ ਮੌਕਾ ਹੈ, ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਜਾਏਗੀ ਜੀ।
ਜੀ, ਔਰ ਸਾਰੇ ਦਸਤਾਵੇਜ਼ ਬਣ ਜਾਣਗੇ ਜੀ, ਬੱਚੇ ਸਰਕਾਰੀ ਨੌਕਰੀਆਂ ਵੀ ਕਰ ਸਕਦੇ ਹੁਣ।
ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ, ਇੱਕ ਭਾਰਤੀ, ਬਿਲਕੁਲ ਜੀ ਬਿਲਕੁਲ, ਬੱਚਿਆਂ ਨੂੰ ਬਾਹਰ ਕਿਤੇ ਪੜ੍ਹਾਈ ਸਟੱਡੀ ਵਾਸਤੇ ਭੇਜ ਸਕਦੇ ਆ, ਸਰਕਾਰੀ ਨੌਕਰੀ ਕਰ ਸਕਦੇ ਨੇ ਤੇ ਮਤਲਬ ਬੜਾ ਵਧੀਆ ਮੌਕਾ ਹੈਗਾ।
ਸਰ, ਜਦੋਂ ਤੁਸੀਂ ਆਪਣਾ ਵੀਜ਼ਾ ਤੇ ਤੁਹਾਨੂੰ ਇੱਥੋਂ ਮਿਲ ਜਾਂਦਾ ਸੀ, ਪਰ ਪਾਸਪੋਰਟ ਰੀਨਿਊ ਕਰਾਉਣ ਦੇ ਲਈ ਤੁਹਾਨੂੰ ਅਫਗਾਨਿਸਤਾਨ ਦੀ ਐਮਬੈਸੀ ਜਾਣਾ ਪੈਂਦਾ ਸੀ?
ਨਹੀਂ, ਉਹ ਤੇ ਜਿਹੜਾ ਸਾਡਾ ਅਫਗਾਨਿਸਤਾਨ ਦਾ ਸਿਸਟਮ ਬਿਲਕੁਲ ਇਸ ਤਰ੍ਹਾਂ ਹੀ ਆ, ਜਦੋਂ ਪਾਸਪੋਰਟ ਖਤਮ ਹੋ ਜਾਏ ਤਾਂ ਪਾਸਪੋਰਟ ਲਈ ਜਾਣਾ ਪੈਂਦਾ ਸੀ, ਲੇਕਿਨ ਅਸੀਂ ਭਾਰਤ ਸਰਕਾਰ ਨੂੰ ਕਿਹਾ ਅਸੀਂ ਜਾਣਾ ਹੀ ਨਹੀਂ, ਅਸੀਂ ਲੈਣਾ ਹੀ ਨਹੀਂ ਵੀਜ਼ਾ, ਸਾਨੂੰ ਤੁਸੀਂ ਨੈਸ਼ਨਲਿਟੀ ਦਿਓ, ਅਸੀਂ ਜਾਣਾ ਹੀ ਨਹੀਂ ਚਾਹੁੰਦੇ ਕਿਤੇ, ਤੇ ਅਸੀਂ ਆਪਣਾ ਸਾਨੂੰ ਇੱਥੋਂ ਦੀ ਉਹ ਦਿਓ ਤੁਸੀਂ।
ਜੀ ਜੀ, ਓਕੇ ਓਕੇ, ਬਿਲਕੁਲ ਜੀ ਬਿਲਕੁਲ। ਤੇ ਹੁਣ ਨੈਸ਼ਨੈਲਿਟੀ ਮਿਲ ਗਈ ਹੈ ਜੀ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਤਾਂ ਪਰਿਵਾਰ ਦੇ ਵਿੱਚ ਗੱਲਬਾਤ ਕੀਤੀ, ਬਾਕੀ ਸਾਰਿਆਂ ਨਾਲ ਖੁਸ਼ੀ ਫਿਰ ਮਨ
ਹਾਂਜੀ ਹਾਂਜੀ, ਬੜੀ ਖੁਸ਼ੀ ਦਾ ਮੌਕਾ, ਬੜਾ ਖੁਸ਼ੀ ਦਾ ਦਿਨ ਹੈ ਤੇ ਬਹੁਤ ਮਤਲਬ ਧੰਨਵਾਦ ਮੋਦੀ ਸਰਕਾਰ ਦਾ, ਪੰਜਾਬ ਸਰਕਾਰ ਨੂੰ ਇਹ ਧੰਨਵਾਦ ਹੈ ਮੋਦੀ ਜੀ ਨੂੰ ਕਿ ਜਲਦ ਤੋਂ ਜਲਦ ਇੱਥੇ ਸਟੇਟ 'ਚ ਲਾਗੂ ਕੀਤਾ ਜਾਵੇ, ਤਾਂ ਜੋ ਇੱਥੋਂ ਦੇ ਬਿਲਕੁਲ ਸਟੇਟ ਨੂੰ ਵੀ ਲਾਗੂ ਕੀਤਾ ਜਾਵੇ, ਜਾਂ ਆਪ ਜੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਸਾਨੂੰ ਇਹ ਦਿੱਤੀ ਜਾਵੇ, ਜਲਦ ਤੋਂ ਜਲਦ ਦਿੱਤੀ ਜਾਵੇ।
ਨਹੀਂ, ਪੂਰੇ ਦੇਸ਼ 'ਚ ਹੀ ਲਾਗੂ ਹੋ ਗਿਆ ਹੁਣ ਤੇ। ਜੀ ਜੀ ਜੀ, ਤਾਂ ਦਸਤਾਵੇਜ਼ ਤੁਹਾਡੇ ਤਿਆਰ ਨੇ ਸਾਰੇ ਬਿਲਕੁਲ ਜੋ ਤੁਹਾਡੇ ਕੋਲ ਉੱਥੋਂ ਦੇ
ਬਿਲਕੁਲ ਜੀ ਤਿਆਰ ਹੈ, ਬਿਲਕੁਲ ਜੀ ਤਿਆਰ ਹੈ। ਹੁਣ ਬਸ ਡਿਪਟੀ ਕਮਿਸ਼ਨਰ ਵੱਲੋਂ ਸਾਨੂੰ
ਜਿਹੜੇ ਅਫਗਾਨਿਸਤਾਨ ਦੇ ਦਸਤਾਵੇਜ਼ ਜਿਹੜੇ ਇੱਥੇ ਚਾਹੀਦੇ, ਉਹ ਵੀ ਤੁਹਾਡੇ ਕੋਲ ਹੈਗੇ ਪਏ ਨੇ?
ਬਿਲਕੁਲ ਸਾਰੇ ਕੁਝ ਪਏ ਨੇ ਸਾਰਾ।
ਧੰਨਵਾਦ ਜੀ। ਤਾਂ ਇਹ ਸੁਰਵੀਰ ਸਿੰਘ ਨੇ ਆਪਣੀ ਮਿਹਨਤ ਕਰਕੇ ਕਿੰਨੇ ਹਾਲਾਤਾਂ ਦੇ ਵਿੱਚ ਪਲਾਨ ਕਰਕੇ ਅਫਗਾਨਿਸਤਾਨ ਤੋਂ ਆਏ ਸੀ, ਉੱਜੜ ਕੇ ਸਾਰਾ ਕੁਝ ਉੱਥੇ ਛੱਡ ਕੇ ਇੱਥੇ ਆ ਕੇ ਜ਼ੀਰੋ ਤੋਂ ਸ਼ੁਰੂਆਤ ਕੀਤੀ ਔਰ ਰੋਜ਼ੀ ਰੋਟੀ ਕਮਾਈ ਔਰ ਹੱਥਾਂ ਦੇ ਨਾਲ ਕਰਮਾਂ ਆਪਣੇ ਰੋਜ਼ੀ ਰੋਟੀ ਕਮਾ ਕੇ ਆਪਣੇ ਪਰਿਵਾਰਾਂ ਨੂੰ ਇੱਥੇ ਪਾਲਿਆ ਤੇ ਰੋਜ਼ੀ ਰੋਟੀ ਕਮਾਉਣ ਦੇ ਨਾਲ ਨਾਲ ਇੱਥੋਂ ਦੇ ਵਧੀਆ ਇਹ ਨਾਗਰਿਕ ਬਣ ਕੇ ਰਹੇ। ਔਰ ਸਾਨੂੰ ਆਸ-ਪਾਸ ਦੇ ਲੋਕਾਂ ਨੇ ਵੀ ਦੱਸਿਆ ਕਿ ਜਿੰਨੇ ਵੀ ਇਹ ਪਰਿਵਾਰ ਪਾਕਿਸਤਾਨ ਤੋਂ ਜਾਂ ਅਫਗਾਨਿਸਤਾਨ ਤੋਂ ਆਏ ਨੇ, ਕਦੀ ਕਿਸੇ ਦਾ ਕਦੀ ਝਗੜਾ ਨਹੀਂ ਹੋਇਆ, ਕਦੀ ਕਿਸੇ ਨੇ ਇੱਥੇ ਕਿਸੇ ਕਿਸਮ ਦੀ ਜਿਹੜਾ ਵਾ ਸ਼ਰਾਰਤ ਦੇ ਵਿੱਚ ਕਦੀ ਹਿੱਸਾ ਨਹੀਂ ਲਿਆ, ਤਾਂ ਬਦਨਾਮੀ ਨਹੀਂ ਕੀਤੀ ਔਰ ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਇਹਨਾਂ ਨੇ ਕੰਮ ਕੀਤਾ ਤੇ ਅੱਜ ਇਸ ਦੇਸ਼ ਦੇ ਨਾਗਰਿਕ ਬਣਨ ਜਾ ਰਹੇ ਨੇ।
ਨਹੀਂ ਕੀਤਾ, ਦੇਸ਼ ਦਾ ਨਾਮ ਨਹੀਂ ਬਦਨਾਮ ਕੀਤਾ।
ਔਰ ਭਾਈਚਾਰਕ ਸਾਂਝ ਜਿਹੜੀ ਹੈ, ਕਿਉਂਕਿ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਉੱਥੇ ਹੀ ਹਿੰਦੂ ਪਰਿਵਾਰ ਕੰਮ ਕਰ ਰਹੇ ਨੇ, ਉੱਥੇ ਹੀ ਸਿੱਖ ਪਰਿਵਾਰ ਕੰਮ ਕਰ ਰਹੇ ਨੇ। ਔਰ ਅੰਮ੍ਰਿਤਸਰ ਦੇ ਵਿੱਚ ਸਰ, ਅੰਮ੍ਰਿਤਸਰ ਦੇ ਲੋਕਾਂ ਨੇ ਕਿੰਨਾ ਕੁ ਪਿਆਰ ਦਿੱਤਾ ਤੁਹਾਨੂੰ?
ਅੰਮ੍ਰਿਤਸਰ ਦੇ ਲੋਕਾਂ ਨੇ ਤਾਂ ਬਹੁਤ ਜ਼ਿਆਦਾ ਪਿਆਰ ਦਿੱਤਾ। ਇੱਕ ਸਕਾ ਭਰਾ ਵੀ ਨਹੀਂ ਇੱਦਾਂ ਦੇ ਸਕਦਾ ਜੋ ਅੰਮ੍ਰਿਤਸਰ ਦੇ ਲੋਕਾਂ ਨੇ ਸਾਡੇ ਨਾਲ ਦਿੱਤਾ।
ਕਦੀ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਆਈ ਹੋਵੇ?
ਨਹੀਂ ਜੀ ਨਹੀਂ, ਹਰ ਥਾਂ ਤੇ ਸਾਡੇ ਨਾਲ ਖੜੇ ਹੋਏ ਨੇ।
ਦੁੱਖ ਸੁੱਖ ਦੇ ਵਿੱਚ ਖੜੇ ਰਹੇ।
ਬਿਲਕੁਲ ਜੀ ਬਿਲਕੁਲ। ਸਾਨੂੰ ਐਂ ਲੱਗਦਾ ਹੀ ਨਹੀਂ ਕਿ ਅਸੀਂ ਇੱਥੋਂ ਦੂਰ ਗਏ, ਸਾਨੂੰ ਆਪਣਾ ਹੀ ਪਰਿਵਾਰ ਆ।
ਗੁਰੂ ਦੀ ਨਗਰੀ ਦੇ ਵਿੱਚ ਆਏ ਤੁਸੀਂ ਜੀ, ਇੱਥੇ
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਰਹਿ ਰਹੇ ਹਾਂ, ਸਾਨੂੰ 30-32 ਸਾਲ ਹੋ ਗਏ। ਗੁਰੂ ਰਾਮਦਾਸ ਦੀ ਇੰਨੀ ਕਿਰਪਾ ਹੋਈ ਹੈ ਕਿ ਕਿਸੇ ਦਿਨ ਅਸੀਂ ਭੁੱਖੇ ਨਹੀਂ ਸੁੱਤੇ।
ਭੁੱਖੇ ਨਹੀਂ ਸੁੱਤੇ।
ਹਾਂਜੀ।
ਤਾਂ ਬਹੁਤ ਇਹ ਜਿਹੜੀਆਂ ਇਮੋਸ਼ਨਲ ਗੱਲਾਂ ਨੇ, ਗੁਰੂ ਦੀ ਨਗਰੀ ਦੇ ਵਿੱਚ ਆਏ ਭਾਈਚਾਰਕ ਸਾਂਝ ਦੇ ਪ੍ਰਤੀਕ ਨੇ ਔਰ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਇਹ ਆਏ ਸੀ, ਇਸ ਦੇਸ਼ ਨੇ ਵੀ ਇਹਨਾਂ ਨੂੰ ਆਪਣਾ ਮੰਨਿਆ ਤੇ ਹੁਣ ਇਹਨਾਂ ਨੂੰ ਜਿਹੜੀ ਨਾਗਰਿਕਤਾ ਮਿਲਣ ਜਾ ਰਹੀ ਹੈ, ਜਿਸ ਕਰਕੇ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।